ਬੜਾ ਹੀ ਪਿਆਰਾ ਜੰਗਲ ਸੀ। ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫਲ, ਫੁੱਲ, ਪਸ਼ੂ ਪੰਛੀ ਚਹਿਚਹਾਉਂਦੇ ਸਨ। ਪਰ ਹੋਇਆ ਕੀ, ਜੰਗਲ ਨੂੰ ਇੱਕ ਦਿਨ ਬਹੁਤ ਭਿਆਨਕ ਅੱਗ ਲੱਗ ਗਈ। ਬਹੁਤ ਸਾਰੇ ਜਾਨਵਰ ਸੜ ਕੇ ਮਰ ਗਏ ਅਤੇ ਬਹੁਤ ਸਾਰੇ ਜਾਨਵਰ ਭੱਜ ਗਏ। ਪਰ ਉਸ ਜੰਗਲ ਵਿੱਚ ਇੱਕ ਚਿੜੀ ਰਹਿੰਦੀ ਸੀ, ਛੋਟੀ ਜਿਹੀ, ਜੋ ਪਰਮਾਤਮਾ ਨੂੰ ਹਮੇਸ਼ਾ ਯਾਦ ਕਰਦੀ ਰਹਿੰਦੀ ਸੀ। ਉਸਨੇ ਦੇਖਿਆ ਵੀ ਜੰਗਲ ਨੂੰ ਅੱਗ ਲੱਗੀ ਹੋਈ ਹੈ, ਤਾਂ ਉਸਨੇ ਨਦੀ 'ਚੋਂ ਚੁੰਝ ਭਰੀ ਅਤੇ ਅੱਗ 'ਤੇ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਲਾਗੋਂ ਇੱਕ ਰਾਹਗੀਰ ਲੰਘ ਰਿਹਾ ਸੀ। ਉਹ ਚਿੜੀ ਨੂੰ ਕਹਿਣ ਲੱਗਾ, "ਚਿੜੀਏ, ਤੂੰ ਮੂਰਖ ਹੈ, ਇੰਨੀ ਭਿਆਨਕ ਜੰਗਲ ਦੀ ਅੱਗ ਹੈ, ਤੂੰ ਨਿੱਕੀ ਜਿਹੀ, ਤੇਰੀ ਚੁੰਝ ਨਿੱਕੀ ਜਿਹੀ, ਇਸ ਨਾਲ ਕੋਈ ਵੀ ਫਰਕ ਨਹੀਂ ਪੈਣਾ, ਪਾਣੀ ਉੱਪਰ ਹੀ ਸੁੱਕ ਜਾਣਾ ਹੈ।" ਪਰ ਚਿੜੀ ਕਹਿਣ ਲੱਗੀ, "ਇਸ ਦੇ ਨਾਲ ਤਿੰਨ ਗੱਲਾਂ ਹੋ ਸਕਦੀਆਂ ਹਨ।" ਰਾਹਗੀਰ ਬਹੁਤ ਹੈਰਾਨ ਹੋਇਆ। ਉਸਨੇ ਪੁੱਛਿਆ, "ਕਿਹੜੀਆਂ-ਕਿਹੜੀਆਂ?" ਤਾਂ ਚਿੜੀ ਕਹਿਣ ਲੱਗੀ, "ਪਹਿਲੀ ਗੱਲ ਹੈ, ਹੋ ਸਕਦਾ ਹੈ ਜਿਹੜੇ ਜਾਨਵਰ ਮਰ ਗਏ ਉਹਨਾਂ ਦੀ ਕਹਾਣੀ ਖਤਮ ਹੋ ਗਈ, ਪਰ ਜਿਹੜੇ ਬਚ ਗਏ ਹਨ ਉਹ ਸਾਰੇ ਜਾਨਵਰ ਮੇਰੇ ਵੱਲ ਦੇਖ ਕੇ ਪਾਣੀ ਪਾਉਣਾ ਸ਼ੁਰੂ ਕਰ ਦੇਣ। ਹਾਥੀ ਝੁੰਡਾਂ ਵਿੱਚ ਰਹਿੰਦੇ ਹਨ, ਸੁੰਡਾਂ ਨਾਲ ਭਰ ਭਰ ਕੇ ਪਾਣੀ ਪਾਉਣਾ ਸ਼ੁਰੂ ਕਰ ਦੇਣ। ਹੋ ਸਕਦਾ ਹੈ ਜੰਗਲ ਦੀ ਅੱਗ ਬੁਝ ਜਾਵੇ।" ਰਾਹਗੀਰ ਬਹੁਤ ਹੈਰਾਨ ਹੋਇਆ, ਕਿਉਂਕਿ ਉਸ ਦੀ ਸੋਚ ਵਿੱਚ ਆਇਆ ਹੀ ਨਹੀਂ ਸੀ ਇਹ ਗੱਲ। ਉਸਨੇ ਪੁੱਛਿਆ, "ਦੂਜੀ ਗੱਲ ਕਿਹੜੀ ਹੈ?" ਚਿੜੀ ਕਹਿਣ ਲੱਗੀ, "ਮੈਨੂੰ ਛੋਟੀ ਜਿਹੀ ਚਿੜੀ ਨੂੰ ਪਾਣੀ ਪਾਉਂਦਿਆਂ ਵੇਖ ਕੇ ਹੋ ਸਕਦਾ ਹੈ ਪਰਮਾਤਮਾ ਖੁਸ਼ ਹੋ ਜਾਵੇ। ਹਿੰਮਤੇ ਮਰਦਾਂ ਮਦਦੇ ਖੁਦਾ। ਹਾਸ਼ਮ ਫਤਿਹ ਨਸੀਬ ਤਿਨ੍ਹਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਪਰਮਾਤਮਾ ਖੁਸ਼ ਹੋ ਕੇ ਉੱਪਰੋਂ ਮੀਂਹ ਪਾ ਦੇਵੇ, ਫਿਰ ਜੰਗਲ ਦੀ ਅੱਗ ਬੁਝ ਸਕਦੀ ਹੈ।" ਰਾਹਗੀਰ ਬਹੁਤ ਹੈਰਾਨ ਹੋਇਆ। ਉਸਨੇ ਤੀਜੀ ਗੱਲ ਪੁੱਛਣੀ ਸੀ, ਪਰ ਚਿੜੀ ਪਹਿਲੋਂ ਹੀ ਬੋਲ ਪਈ। ਚਿੜੀ ਕਹਿੰਦੀ, "ਮੈਂ ਇਹਨਾਂ ਦੋਨਾਂ ਕਾਰਨਾਂ ਕਰਕੇ ਪਾਣੀ ਨਹੀਂ ਪਾ ਰਹੀ। ਮੇਬੀ, ਹੋ ਸਕਦਾ ਹੈ ਕੋਈ ਮੇਰੇ ਵੱਲ ਵੇਖ ਕੇ ਜਾਨਵਰ ਪਾਣੀ ਪਾਵੇ, ਹੋ ਸਕਦਾ ਹੈ ਪਰਮਾਤਮਾ ਉੱਤੋਂ ਮੀਂਹ ਪਾਵੇ, ਪਰ ਮੈਂ ਤੀਜੇ ਕਾਰਨ ਕਰਕੇ ਪਾਣੀ ਪਾ ਰਹੀ ਹਾਂ।" ਰਾਹਗੀਰ ਨੇ ਬਹੁਤ ਜ਼ਿਆਦਾ ਹੈਰਾਨੀ ਨਾਲ ਪੁੱਛਿਆ ਵੀ ਉਹ ਤੀਜਾ ਕਾਰਨ ਕਿਹੜਾ ਹੈ? ਚਿੜੀ ਕਹਿੰਦੀ, "ਮੈਂ ਮਰਨਾ ਹੈ, ਮਰ ਕੇ ਮੇਰੀ ਆਤਮਾ ਨੇ ਪਰਮਾਤਮਾ ਦੇ ਕੋਲ ਜਾਣਾ ਹੈ। ਉੱਥੇ ਜਾ ਕੇ ਮੇਰੀ ਆਤਮਾ ਸੁਰਖਰੂ ਹੋਏਗੀ, ਕਿਉਂਕਿ ਮੈਂ ਆਪਣਾ ਫਰਜ਼ ਨਿਭਾ ਚੱਲੀ ਹਾਂ, ਜੰਗਲ ਦੀ ਅੱਗ 'ਤੇ ਪਾਣੀ ਪਾ ਚੱਲੀ ਹਾਂ। ਮੈਂ ਜੰਗਲ ਦੀ ਅੱਗ 'ਤੇ ਪਾਣੀ ਪਾ ਚੱਲੀ ਹਾਂ, ਆਪਣਾ ਫਰਜ਼ ਨਿਭਾ ਚੱਲੀ ਹਾਂ।"
ਇਹ ਸਾਰਾ ਕੁਝ ਸੁਣ ਕੇ ਰਾਹਗੀਰ ਦਾ ਜੋ ਐਟੀਟਿਊਡ ਨੈਗੇਟਿਵ ਸੀ, ਉਹ ਵੀ ਪੋਜ਼ਿਟਿਵ ਹੋ ਗਿਆ, ਕਿਉਂਕਿ ਜਦੋਂ ਕੋਈ ਨੈਗੇਟਿਵ ਐਟੀਟਿਊਡ ਕਿਸੇ ਪੋਜ਼ਿਟਿਵ ਐਟੀਟਿਊਡ ਕੋਲ ਜਾਂਦਾ ਹੈ ਤਾਂ ਉਹ ਪੋਜ਼ਿਟਿਵ ਬਣ ਜਾਂਦਾ ਹੈ। ਪਰ ਜੇ ਪੋਜ਼ਿਟਿਵ ਐਟੀਟਿਊਡ ਕਿਸੇ ਨੈਗੇਟਿਵ ਐਟੀਟਿਊਡ ਕੋਲ ਜਾਂਦਾ ਹੈ, ਪਰ ਉਹ ਪੋਜ਼ਿਟਿਵ ਹੀ ਰਹਿੰਦਾ ਹੈ। ਰਾਹਗੀਰ ਕਹਿਣ ਲੱਗਾ, ਚਿੜੀਏ, ਤੇਰਾ ਨਾਮ ਅੱਗ ਲਗਾਉਣ ਵਾਲਿਆਂ ਵਿੱਚ ਨਹੀਂ, ਅੱਗ ਬੁਝਾਉਣ ਵਾਲਿਆਂ ਵਿੱਚ ਲਿਖਿਆ ਜਾਏਗਾ। ਸੋ ਅੱਜ ਸੜਦੇ ਬਲਦੇ ਸੰਸਾਰ ਦੇ ਵਿੱਚ, ਜਿੱਥੇ drugs, crime, ignorance, violence, AIDS ਵਰਗੀਆਂ ਭਿਆਨਕ ਅੱਗਾਂ ਲੱਗੀਆਂ ਹੋਈਆਂ ਹਨ, ਜੇ ਕੋਈ ਆਪ ਬਚਣਾ ਚਾਹੁੰਦਾ ਹੈ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦਾ ਹੈ, ਤਾਂ ਨਦੀ ਤਾਂ ਇੱਕ ਹੀ ਹੈ। ਤੂੰ ਸਾਗਰੋ ਰਤਨਾਗਰੋ, ਮੈਂ ਜੇਹੀ ਘਣ ਚੇਰੀ ਰਾਮ। ਬਲਤਉ ਜਲਤਉ ਤਉ ਕਿਆ, ਗੁਰ ਚੰਦਨ ਸੀਤਲਾਇਓ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਗਿਆਨ ਦੀਪ ਆਇਓ। ਜੇ ਅਸੀਂ ਇਸ ਸੜਦੇ ਬਲਦੇ ਸੰਸਾਰ ਤੋਂ ਬਚਣਾ ਚਾਹੁੰਦੇ ਹਾਂ, ਤਾਂ ਯਾਦ ਰੱਖਣਾ, ਸੜਦੇ ਬਲਦੇ ਤਨ ਨੂੰ ਠੰਡਾ ਕਰਦਾ ਹੈ ਪਾਣੀ, ਸੜਦੇ ਬਲਦੇ ਮਨ ਨੂੰ ਠੰਡਾ ਕਰਦੀ ਹੈ ਬਾਣੀ। ਤਾਂ ਫਿਰ ਆਓ ਰੋਜ਼ਾਨਾ Sehaj Paath ਕਰੀਏ, ਵਿਚਾਰੀਏ ਅਤੇ ਕਮਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ Sehaj Paath ਸੇਵਾ।